KBC ਦੇ ਉੱਤੇ Amitabh Bachchan ਨਾਲ Diljit Dosanjh ਦੀ ਕੰਟਰੋਵਰਸੀ ਸ਼ਾਇਦ ਇੰਨੀ ਵੱਡੀ ਨਾ ਹੁੰਦੀ ਅਗਰ 31 ਅਕਤੂਬਰ ਯਾਨੀ ਅੱਜ ਦੀ ਤਰੀਕ ਨੇੜੇ ਨਾ ਹੁੰਦੀ, ਕਿਉਂਕਿ ਇਸ ਦੇ ਪ੍ਰੋਮੋ ਆਉਣੇ ਸ਼ੁਰੂ ਹੋ ਗਏ ਜਦੋਂ 31 ਅਕਤੂਬਰ ਆ ਰਹੀ ਸੀਗੀ। ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਕੁਝ ਅਜਿਹੇ ਜ਼ਖਮ ਦਿੱਤੇ ਨੇ ਜੋ ਕਦੇ ਵੀ ਭਰੇ ਨਹੀਂ ਜਾ ਸਕਦੇ ਤੇ ਨਾ ਹੀ ਉਸ ਦੀ ਕਦੇ ਭਰਪਾਈ ਹੋ ਸਕਦੀ ਹੈ। ਅੱਜ ਦਾ ਦਿਨ ਯਾਨੀ ਕਿ 31 ਅਕਤੂਬਰ 1984 ਦੀ ਤਰੀਕ, ਇਹ ਉਹ ਜ਼ਖਮ ਆ ਜੋ ਅੱਜ ਵੀ ਤਾਜ਼ਾ ਹੈ ਤੇ ਇਹ ਸਭ ਹੋਇਆ ਇੰਦਰਾ ਗਾਂਧੀ ਕਰਕੇ। ਇੰਦਰਾ ਗਾਂਧੀ ਕਾਂਗਰਸ ਦਾ ਉਹ ਚਿਹਰਾ ਸੀਗਾ ਜਿਸ ਨੇ ਸਿੱਖਾਂ ਦੇ ਧਾਰਮਿਕ ਸਥਾਨ ਦੇ ਉੱਤੇ ਟੈਂਕ ਚਾੜ੍ਹ ਦਿੱਤੇ ਸੀ ਤੇ ਹਮਲਾ ਕਰ ਦਿੱਤਾ ਸੀਗਾ। ਉਸ ਦਾ ਬਦਲਾ ਲੈਂਦੇ ਹੋਏ ਭਾਈ ਸੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੇ 1984 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਸੋਧਾ ਲਗਾ ਦਿੱਤਾ ਸੀਗਾ। ਪਰ ਇਸ ਤੋਂ ਬਾਅਦ ਜੋ ਹੋਇਆ ਉਹ ਇਹ ਸਿਰਫ ਬਦਲਾ ਨਹੀਂ, ਇੱਕ ਕਤਲੇਆਮ ਸੀ। ਦਿੱਲੀ ਤੋਂ ਸ਼ੁਰੂ ਹੋਇਆ ਦੁੱਖ ਦਾ ਸਫ਼ਰ, ਘਰ ਸਾਰੇ ਪੰਜਾਬ ਦੇ ਉਜਾੜ ਦਿੱਤੇ ਤੇ ਹਜ਼ਾਰਾਂ ਸਿੱਖ ਮਾਰ ਦਿੱਤੇ ਗਏ ਸਿਰਫ ਆਪਣੀ ਪਹਿਚਾਣ ਕਰਕੇ। ਰਿਪੋਰਟਸ ਤੇ ਇਨਵੈਸਟੀਗੇਸ਼ਨ ਨੇ ਦਿਖਾਇਆ ਕਿ ਇਸ ਕਤਲੇਆਮ ਵਿੱਚ ਪੁਲਿਸ ਚੁੱਪ ਰਹੀ ਤੇ ਕੁਝ ਕਰਾਊਡ ਨੂੰ ਰੋਕਣ ਦੀ ਬਜਾਏ ਉਹਨਾਂ ਨਾਲ ਮਿਲ ਕੇ ਤੋੜ-ਫੋੜ ਕੀਤੀ ਤੇ ਸਿੱਖਾਂ ਨੂੰ ਮਾਰਿਆ। ਲੋਕਤੰਤਰ ਦੀ ਰਾਖੀ ਕਰਨ ਵਾਲੇ ਸਿਸਟਮ ਤੇ ਸਰਕਾਰ ਜਮਾਂ ਫੇਲ ਹੋ ਗਈ। ਅੱਜ 31 ਅਕਤੂਬਰ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ। ਇਹ ਸਿਰਫ ਸਿੱਖ ਕਮਿਊਨਿਟੀ ਦਾ ਦਰਦ ਨਹੀਂ, ਇਹ ਪੂਰੇ ਦੇਸ਼ ਦਾ ਜ਼ਖਮ ਹੈ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਉਦੋਂ ਹੋ ਜਾਂਦੀ ਹੈ ਕਿ ਅਸੀਂ ਸਿੰਗਰ ਦਾ ਵਿਰੋਧ ਤਾਂ ਕਰ ਦਿੰਦੇ ਹਾਂ ਜਿਹੜਾ ਸਿਰਫ ਪੰਜਾਬ ਦੇ ਲੋਕਾਂ ਦੇ ਭਲੇ ਲਈ ਜਾਂ ਡੋਨੇਸ਼ਨ ਲਈ ਇੱਕ ਸ਼ੋਅ ਦੇ ਉੱਤੇ ਗਿਆ ਸੀਗਾ, ਪਰ ਜਿਸ ਪਾਰਟੀ ਨੂੰ ਬਿਲੋਂਗ ਕਰਦੇ ਹੋਏ ਨੇਤਾ ਸ਼ਰੇਆਮ ਗਲੀਆਂ ਵਿੱਚ ਘੁੰਮ ਕੇ ਵੋਟਾਂ ਮੰਗਦੇ ਨੇ, ਉਹਨਾਂ ਬਾਰੇ ਅਸੀਂ ਕੁਝ ਬੋਲਦੇ ਨਹੀਂ, ਨਾ ਹੀ ਉਹਨਾਂ ਦਾ ਵਿਰੋਧ ਕਰਦੇ ਹਾਂ। ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਦਿਲਜੀਤ ਇਕਲੌਤਾ ਇੱਦਾਂ ਦਾ ਸਟਾਰ ਹੈ ਜਿਸ ਨੇ 1984 ਦੇ ਉੱਤੇ ਕਈ ਪੰਜਾਬੀ ਫਿਲਮਾਂ ਕੀਤੀਆਂ ਹੋਈਆਂ ਨੇ, ਪੰਜਾਬੀ ਕੀ ਹਿੰਦੀ ਫਿਲਮਾਂ ਵੀ ਕੀਤੀਆਂ ਹੋਈਆਂ ਨੇ। ਤੇ ਹੁਣ ਜਸਵੰਤ ਸਿੰਘ ਖਾਲੜਾ ਜੋ ਕਿ 1984 ਦੇ ਦੌਰ ਤੋਂ ਬਾਅਦ ਜੋ ਸਿੱਖ ਨੌਜਵਾਨਾਂ ਨੂੰ ਮਾਰਿਆ ਗਿਆ ਸੀਗਾ ਤੇ ਉਹਨਾਂ ਨਾਲ ਸੰਬੰਧਿਤ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਉਣ ਵਾਲੀ ਫਿਲਮ ਵੀ ਦਿਲਜੀਤ ਨੇ ਕੀਤੀ ਹੈ। ਬਾਕੀ ਤੁਹਾਡੇ ਕੀ ਵਿਚਾਰ ਹੈ ਕਿ ਸਾਨੂੰ ਇੱਕ ਸਿੰਗਰ ਨੂੰ ਟਾਰਗੇਟ ਕਰਨਾ ਚਾਹੀਦਾ ਜਾਂ ਉਸ ਪਾਰਟੀ ਜਾਂ ਉਸ ਲੀਡਰਾਂ ਦਾ ਜਿਹੜੇ ਉਸ ਪਾਰਟੀ ਨੂੰ ਸੰਬੰਧ ਰੱਖਦੇ ਨੇ ਜਦੋਂ ਇਹ ਸਾਰਾ ਕੁਝ ਹੋਇਆ ਸੀ ਤੇ ਜਿਨ੍ਹਾਂ ਨੇ ਇਹ ਸਾਰਾ ਕੁਝ ਹੋਣ ਦਿੱਤਾ ਸੀ? KBC ਦੇ ਉੱਤੇ Amitabh Bachchan ਨਾਲ Diljit Dosanjh ਦੀ ਕੰਟਰੋਵਰਸੀ ਸ਼ਾਇਦ ਇੰਨੀ ਵੱਡੀ ਨਾ ਹੁੰਦੀ ਅਗਰ 31 ਅਕਤੂਬਰ ਯਾਨੀ ਅੱਜ ਦੀ ਤਰੀਕ ਨੇੜੇ ਨਾ ਹੁੰਦੀ, ਕਿਉਂਕਿ ਇਸ ਦੇ ਪ੍ਰੋਮੋ ਆਉਣੇ ਸ਼ੁਰੂ ਹੋ ਗਏ ਜਦੋਂ 31 ਅਕਤੂਬਰ ਆ ਰਹੀ ਸੀਗੀ। ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਕੁਝ ਅਜਿਹੇ ਜ਼ਖਮ ਦਿੱਤੇ ਨੇ ਜੋ ਕਦੇ ਵੀ ਭਰੇ ਨਹੀਂ ਜਾ ਸਕਦੇ ਤੇ ਨਾ ਹੀ ਉਸ ਦੀ ਕਦੇ ਭਰਪਾਈ ਹੋ ਸਕਦੀ ਹੈ। ਅੱਜ ਦਾ ਦਿਨ ਯਾਨੀ ਕਿ 31 ਅਕਤੂਬਰ 1984 ਦੀ ਤਰੀਕ, ਇਹ ਉਹ ਜ਼ਖਮ ਆ ਜੋ ਅੱਜ ਵੀ ਤਾਜ਼ਾ ਹੈ ਤੇ ਇਹ ਸਭ ਹੋਇਆ ਇੰਦਰਾ ਗਾਂਧੀ ਕਰਕੇ। ਇੰਦਰਾ ਗਾਂਧੀ ਕਾਂਗਰਸ ਦਾ ਉਹ ਚਿਹਰਾ ਸੀਗਾ ਜਿਸ ਨੇ ਸਿੱਖਾਂ ਦੇ ਧਾਰਮਿਕ ਸਥਾਨ ਦੇ ਉੱਤੇ ਟੈਂਕ ਚਾੜ੍ਹ ਦਿੱਤੇ ਸੀ ਤੇ ਹਮਲਾ ਕਰ ਦਿੱਤਾ ਸੀਗਾ। ਉਸ ਦਾ ਬਦਲਾ ਲੈਂਦੇ ਹੋਏ ਭਾਈ ਸੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੇ 1984 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਸੋਧਾ ਲਗਾ ਦਿੱਤਾ ਸੀਗਾ। ਪਰ ਇਸ ਤੋਂ ਬਾਅਦ ਜੋ ਹੋਇਆ ਉਹ ਇਹ ਸਿਰਫ ਬਦਲਾ ਨਹੀਂ, ਇੱਕ ਕਤਲੇਆਮ ਸੀ। ਦਿੱਲੀ ਤੋਂ ਸ਼ੁਰੂ ਹੋਇਆ ਦੁੱਖ ਦਾ ਸਫ਼ਰ, ਘਰ ਸਾਰੇ ਪੰਜਾਬ ਦੇ ਉਜਾੜ ਦਿੱਤੇ ਤੇ ਹਜ਼ਾਰਾਂ ਸਿੱਖ ਮਾਰ ਦਿੱਤੇ ਗਏ ਸਿਰਫ ਆਪਣੀ ਪਹਿਚਾਣ ਕਰਕੇ। ਰਿਪੋਰਟਸ ਤੇ ਇਨਵੈਸਟੀਗੇਸ਼ਨ ਨੇ ਦਿਖਾਇਆ ਕਿ ਇਸ ਕਤਲੇਆਮ ਵਿੱਚ ਪੁਲਿਸ ਚੁੱਪ ਰਹੀ ਤੇ ਕੁਝ ਕਰਾਊਡ ਨੂੰ ਰੋਕਣ ਦੀ ਬਜਾਏ ਉਹਨਾਂ ਨਾਲ ਮਿਲ ਕੇ ਤੋੜ-ਫੋੜ ਕੀਤੀ ਤੇ ਸਿੱਖਾਂ ਨੂੰ ਮਾਰਿਆ। ਲੋਕਤੰਤਰ ਦੀ ਰਾਖੀ ਕਰਨ ਵਾਲੇ ਸਿਸਟਮ ਤੇ ਸਰਕਾਰ ਜਮਾਂ ਫੇਲ ਹੋ ਗਈ।
ਅੱਜ 31 ਅਕਤੂਬਰ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ। ਇਹ ਸਿਰਫ ਸਿੱਖ ਕਮਿਊਨਿਟੀ ਦਾ ਦਰਦ ਨਹੀਂ, ਇਹ ਪੂਰੇ ਦੇਸ਼ ਦਾ ਜ਼ਖਮ ਹੈ। ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਉਦੋਂ ਹੋ ਜਾਂਦੀ ਹੈ ਕਿ ਅਸੀਂ ਸਿੰਗਰ ਦਾ ਵਿਰੋਧ ਤਾਂ ਕਰ ਦਿੰਦੇ ਹਾਂ ਜਿਹੜਾ ਸਿਰਫ ਪੰਜਾਬ ਦੇ ਲੋਕਾਂ ਦੇ ਭਲੇ ਲਈ ਜਾਂ ਡੋਨੇਸ਼ਨ ਲਈ ਇੱਕ ਸ਼ੋਅ ਦੇ ਉੱਤੇ ਗਿਆ ਸੀਗਾ, ਪਰ ਜਿਸ ਪਾਰਟੀ ਨੂੰ ਬਿਲੋਂਗ ਕਰਦੇ ਹੋਏ ਨੇਤਾ ਸ਼ਰੇਆਮ ਗਲੀਆਂ ਵਿੱਚ ਘੁੰਮ ਕੇ ਵੋਟਾਂ ਮੰਗਦੇ ਨੇ, ਉਹਨਾਂ ਬਾਰੇ ਅਸੀਂ ਕੁਝ ਬੋਲਦੇ ਨਹੀਂ, ਨਾ ਹੀ ਉਹਨਾਂ ਦਾ ਵਿਰੋਧ ਕਰਦੇ ਹਾਂ। ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਦਿਲਜੀਤ ਇਕਲੌਤਾ ਇੱਦਾਂ ਦਾ ਸਟਾਰ ਹੈ ਜਿਸ ਨੇ 1984 ਦੇ ਉੱਤੇ ਕਈ ਪੰਜਾਬੀ ਫਿਲਮਾਂ ਕੀਤੀਆਂ ਹੋਈਆਂ ਨੇ, ਪੰਜਾਬੀ ਕੀ ਹਿੰਦੀ ਫਿਲਮਾਂ ਵੀ ਕੀਤੀਆਂ ਹੋਈਆਂ ਨੇ। ਤੇ ਹੁਣ ਜਸਵੰਤ ਸਿੰਘ ਖਾਲੜਾ, ਜੋ ਕਿ 1984 ਦੇ ਦੌਰ ਤੋਂ ਬਾਅਦ ਜੋ ਸਿੱਖ ਨੌਜਵਾਨਾਂ ਨੂੰ ਮਾਰਿਆ ਗਿਆ ਸੀਗਾ ਤੇ ਉਹਨਾਂ ਨਾਲ ਸੰਬੰਧਿਤ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਉਣ ਵਾਲੀ ਫਿਲਮ ਵੀ ਦਿਲਜੀਤ ਨੇ ਕੀਤੀ ਹੈ। ਬਾਕੀ ਤੁਹਾਡੇ ਕੀ ਵਿਚਾਰ ਹੈ ਕਿ ਸਾਨੂੰ ਇੱਕ ਸਿੰਗਰ ਨੂੰ ਟਾਰਗੇਟ ਕਰਨਾ ਚਾਹੀਦਾ ਜਾਂ ਉਸ ਪਾਰਟੀ ਜਾਂ ਉਸ ਲੀਡਰਾਂ ਦਾ ਜਿਹੜੇ ਉਸ ਪਾਰਟੀ ਨੂੰ ਸੰਬੰਧ ਰੱਖਦੇ ਨੇ ਜਦੋਂ ਇਹ ਸਾਰਾ ਕੁਝ ਹੋਇਆ ਸੀ ਤੇ ਜਿਨ੍ਹਾਂ ਨੇ ਇਹ ਸਾਰਾ ਕੁਝ ਹੋਣ